ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਸੋਸ਼ਲ ਮੀਡੀਆ ਤੇ ਖਬਰ ਤੁਸੀਂ ਵੀ ਦੇਖੀ ਹੋਣੀ ਆ, ਮੈਂ ਵੀ ਅੱਜ ਤੁਹਾਡੇ ਸਾਹਮਣੇ ਖਬਰ ਦੇ ਕੁਝ ਤੱਥ ਰੱਖਣ ਲੱਗਿਆਂਗਾ। ਮੈਂ ਇੱਕ ਦਿਨ ਉਹ ਖਬਰ ਲੇਟ ਦੱਸਣ ਜਾ ਰਿਹਾ। ਉਹ ਲੇਟ ਦਾ ਕਾਰਨ ਕੀ ਸੀ? ਕਿਉਂਕਿ ਮੈਂ ਉਹ ਖਬਰ ਸੋਸ਼ਲ ਮੀਡੀਆ ਦੇ ਕਿਸੇ ਪਲੇਟਫਾਰਮ ਤੇ ਦੇਖੀ ਨਹੀਂ। ਸਾਨੂੰ ਈਮੇਲ ਦੁਆਰਾ ਇੱਕ ਮੇਲ ਆਉਂਦੀ ਆ, ਉਸ ਮੇਲ ਦੇ ਵਿੱਚ ਇੱਕ ਪੋਸਟ ਜਾਰੀ ਹੁੰਦੀ ਆ, ਜੋ ਪੋਸਟ ਦਵਿੰਦਰ ਬੰਬੀਹਾ ਗਰੁੱਪ ਤੇ ਲੱਕੀ ਪਟਿਆਲ ਵੱਲੋਂ ਜਾਰੀ ਕੀਤੀ ਜਾਂਦੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਪੋਸਟ ਪੜ੍ਹ ਕੇ ਦਿਖਾਉਣਾਗਾ ਵੀ ਉਸ ਦੇ ਵਿੱਚ ਲਿਖਿਆ ਵਾ ਕੀ ਸੀ। ਉਸ ਦੇ ਵਿੱਚ ਲਿਖਿਆ ਸੀ, ਸਤਿ ਸ੍ਰੀ ਅਕਾਲ ਜੀ, ਇਹ ਜੋ ਰੀਗਲ ਫੋਰਕਲਿਫਟ 170 ਵਿਕਸਨ ਰੋਡ Brampton ਤੇ ਫਰਾਈਡੇ ਸ਼ਾਮ ਨੂੰ ਫਾਇਰਿੰਗ ਹੋਈ ਆ, ਉਹ ਅਸੀਂ ਕਰਵਾਈ ਆ। ਇਹ ਆਪਣੇ ਸਟੂਡੈਂਟ ਭਰਾਵਾਂ ਤੋਂ ਵੱਧ ਪੈਸੇ ਲੈ ਕੇ ਜੌਬ ਦਿਵਾਉਣ ਦਾ ਦਾਅਵਾ ਕਰਕੇ ਉਹਨਾਂ ਦੇ ਪੈਸੇ ਖਾਂਦਾ ਸੀਗਾ, ਉਹਨਾਂ ਨੂੰ ਲਾਇਸੈਂਸ ਜਾਲੀ ਬਣਾ ਕੇ ਦਿੰਦਾ ਸੀਗਾ, ਜੋ ਕਿ ਕਿਤੇ ਚੱਲਦਾ ਨਹੀਂ ਸੀਗਾ। ਇਹ ਚੀਜ਼ ਕਰਕੇ ਇਸ ਦਾ ਨੁਕਸਾਨ ਹੋਇਆ ਤੇ ਜੋ ਸਟੂਡੈਂਟ ਭਰਾਵਾਂ ਨਾਲ ਅੱਗੇ ਤੋਂ ਧੱਕਾ ਕਰੂ, ਉਸ ਦਾ ਇਲਜ਼ਾਮ ਇਹੀ ਹੋਵੇਗਾ। ਥੱਲੇ ਲਿਖਿਆ ਵਾ ਲੱਕੀ ਪਟਿਆਲ ਅਰਮੀਨੀਆ, ਦਵਿੰਦਰ ਬੰਬੀਹਾ ਗਰੁੱਪ। ਇੱਕ ਘਟਨਾ ਹੋਈ ਕੈਨੇਡਾ ਦੇ Brampton ਸ਼ਹਿਰ ਵਿਕਸ਼ਨ ਰੋਡ 170 ਤੇ। ਉੱਥੇ ਰੀਗਲ ਫੋਰਕਲਿਫਟ ਨਾਂ ਦੀ ਕੰਪਨੀ ਆ। ਉਹ ਕੰਪਨੀ ਦਾ ਕੰਮ ਹੈਗਾ ਜਿਹੜੇ ਕੌਮਾਂਤਰੀ ਪੱਧਰ ਤੇ ਸਟੂਡੈਂਟ ਜਾਂਦੇ ਹੈਗੇ ਜਾਂ ਉੱਥੋਂ ਦੇ ਵੀ ਵਸਨੀਕ ਆ, ਉਹਨਾਂ ਨੂੰ ਲਾਇਸੈਂਸ ਦਿਵਾਉਣ ਦੇ ਵਿੱਚ ਸਹਾਇਤਾ ਕਰਦੇ ਆ, ਜਿਵੇਂ ਆਪਣੇ ਸਕੂਲ ਹੁੰਦੇ ਹੈਗੇ। ਇਸ ਖਬਰ ਨੂੰ ਅਸੀਂ ਕਿਉਂ ਇੱਕ ਦਿਨ ਲੇਟ ਕਰ ਰਹੇ ਹਾਂ? ਸਾਡਾ ਮਕਸਦ ਹੁੰਦਾ ਵਾ ਵੀ ਖਬਰ ਨੂੰ ਵੀ ਕਹਾਣੀ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰੀਏ। ਅਸੀਂ ਗਰਾਊਂਡ ਰਿਐਲਿਟੀ ਦੇ ਇਹ ਪਤਾ ਕਰ ਰਹੇ ਸੀਗੇ ਵੀ ਇਸ ਖਬਰ ਪਿੱਛੇ ਜਾਂ ਇਸ ਪੋਸਟ ਪਿੱਛੇ ਕਿੰਨੀ ਕੁ ਸੱਚਾਈ ਆ। ਜਦੋਂ ਅਸੀਂ ਆਪਦੇ ਨਜ਼ਦੀਕੀ ਸੋਰਸਾਂ ਦੁਆਰਾ ਪਤਾ ਕੀਤਾ ਤਾਂ ਇਸ ਖਬਰ ਦੀ ਜਾਣਕਾਰੀ ਬਿਲਕੁਲ ਦਰੁਸਤ ਪਾਈ ਗਈ ਤੇ ਇਹ ਵੀ ਗੱਲ ਸਾਹਮਣੇ ਆਈ ਆ ਵੀ ਗੋਲੀਆਂ ਚੱਲਣ ਤੋਂ ਬਾਅਦ ਉਹਨਾਂ ਨੇ ਇੱਕ ਦੋ ਦਿਨ ਆਪਣੀ ਕੰਪਨੀ ਨੂੰ ਬੰਦ ਰੱਖਿਆ ਤੇ ਜੋ ਜੋ ਗੋਲੀਆਂ ਦੇ ਨਿਸ਼ਾਨ ਸੀ ਜਾਂ ਜੋ ਗੋਲੀਆਂ ਦੇ ਕਾਰਨ ਨੁਕਸਾਨ ਹੋਇਆ ਸੀ, ਉਹ ਉਸ ਨੂੰ ਠੀਕ ਕਰਵਾ ਕੇ, ਕਵਰ ਅਪ ਕਰਕੇ ਦੁਬਾਰੇ ਕੰਪਨੀ ਖੋਲੀ ਗਈ ਤਾਂ ਕਿ ਗੱਲ ਦਬਾਈ ਜਾਵੇ। ਪਰ ਮੇਨ ਕਾਰਨ ਗੋਲੀਆਂ ਚੱਲਣ ਦਾ ਜੋ ਸਾਡੇ ਸੋਰਸਾਂ ਦੁਆਰਾ ਸਾਹਮਣੇ ਆਇਆ, ਉਹ ਆ ਰੰਗਦਾਰੀ। ਵੀ ਜਿਵੇਂ ਆਮ ਤੁਸੀਂ ਦੇਖਿਆ ਹੋਊਗਾ, ਕਈ ਕਾਰ ਡੀਲਰਾਂ ਤੋਂ ਜਾਂ ਕਾਰ ਬਾਜ਼ਾਰ ਵਾਲਿਆਂ ਤੋਂ ਕੈਨੇਡਾ ਦੇ ਵਿੱਚ ਉਹਨਾਂ ਦੇ ਸਟੋਰਾਂ ਦੇ ਬਾਹਰ, ਸ਼ੋਰੂਮਾਂ ਦੇ ਬਾਹਰ ਗੋਲੀਆਂ ਚਲਾ ਕੇ ਉਸ ਤੋਂ ਬਾਅਦ ਲੱਖਾਂ ਡਾਲਰਾਂ ਦੀ ਫਿਰੌਤੀ ਮੰਗੀ ਗਈ ਹੈ, ਉਵੇਂ ਹੀ ਇਸ ਕੰਪਨੀ ਦੇ ਮਾਲਕ ਤੋਂ ਵੀ ਲੱਖਾਂ ਡਾਲਰਾਂ ਦੀ ਰੰਗਦਾਰੀ ਮੰਗੀ ਗਈ ਹੈ। ਇਹ ਘਟਨਾ ਨੂੰ ਕਰਵਾਇਆਗਾ ਦਵਿੰਦਰ ਬੰਬੀਹਾ ਗੈਂਗ ਦੇ ਮੇਨ ਸਰਗਨਾ ਲੱਕੀ ਪਟਿਆਲ ਨੇ। ਇਸ ਘਟਨਾ ਦੇ ਪਿੱਛੇ ਜੋ ਸਾਡੇ ਸੋਰਸ ਸੀ, ਉਸ ਦਾ ਕਾਰਨ ਤਾਂ ਰੰਗਦਾਰੀ ਆ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਵੀ ਗੈਂਗਵਾਰਾਂ ਦੇ ਵਿੱਚ, ਜੋ ਗੈਂਗਵਾਰ ਪੰਜਾਬ ਦੇ ਅੰਡਰਵਰਲਡ ਵਿੱਚ ਚੱਲ ਰਹੀ ਹੈਗੀ, ਫਿਰੌਤੀਆਂ ਦਾ ਦੌਰ ਵੱਧ ਰਿਹਾ ਹੈਗਾ। ਫਿਰੌਤੀਆਂ ਦਾ ਦੌਰ ਇਸ ਕਰਕੇ ਵੱਧ ਰਿਹਾ ਹੈਗਾ ਕਿਉਂਕਿ ਉਹ ਸਭ ਆਪਣੇ ਆਪ ਨੂੰ ਫਾਈਨੈਂਸ਼ੀਅਲ ਲੈਵਲ ਤੇ ਮਜ਼ਬੂਤ ਕਰਨ ਲੱਗੇ ਆ। ਮਹਿੰਗੇ ਮਹਿੰਗੇ ਹਥਿਆਰ, ਜੋ ਫਿਰ ਇਹਨਾਂ ਦੇ ਗੁਰਗੇ ਹੁੰਦੇ ਆ, ਉਹਨਾਂ ਨੂੰ ਪੈਸੇ ਦੇਣੇ। ਸੋ ਉਵੇਂ ਹੀ ਇਹ ਮਸਲਾ ਸਾਹਮਣੇ ਆਇਆ, ਜਿਵੇਂ ਆਪਾਂ ਪਿਛਲੇ ਦਿਨੀ ਹੋਰ ਵੀ ਕਈ ਮਸਲੇ ਸਾਹਮਣੇ ਆਏ ਆ ਤੇ ਇੱਕ ਖਬਰ ਅਸੀਂ ਥੋੜੇ ਹੀ ਟਾਈਮ ਦੇ ਵਿੱਚ ਜਾਂ ਥੋੜੇ ਹੀ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਵੀ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਬੱਬੂ ਮਾਨ ਦੇ ਰਿਸ਼ਤੇਦਾਰ ਤੇ ਫਾਇਰਿੰਗ ਹੋਈ ਆ, ਉਸ ਘਟਨਾ ਪਿੱਛੇ ਵੀ ਲੱਕੀ ਪਟਿਆਲ ਦਾ ਹੱਥ ਹੀ ਸਾਹਮਣੇ ਆਇਆਗਾ। ਬਾਕੀ ਜੁੜੇ ਰਹੋ ਸਾਡੇ YouTube channel ਨਾਲ, ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼ ਤੁਹਾਡੇ ਸਾਹਮਣੇ ਕੋਈ ਨਾ ਕੋਈ ਖਬਰ ਲੈ ਕੇ ਰੂਬਰੂ ਹੋਇਆ ਕਰਾਂਗੇ। ਤਦ ਤੱਕ ਲਈ ਧੰਨਵਾਦ।